ਜਦੋਂ ਚਾਰ to all the students, teachers, directors, chairman and ਸਾਰੇ ਚੀਫ ਗੈਸਟ ਜਿਹੜੇ ਇੱਥੇ ਪਹੁੰਚੇ ਨੇ, ਤੇ ਅੱਜ I am feeling very honored to be part of this function because ਇਹ ਬੜਾ ਪ੍ਰੈਸਟੀਜੀਅਸ ਮੌਕਾ ਹੁੰਦਾ ਜਦੋਂ ਸਾਡੇ ਚਾਰ ਪੰਜ ਸਾਲ ਦੀ ਮਿਹਨਤ ਹੈ ਜਿਹੜੀ, ਉਹਦਾ ਸਾਨੂੰ ਰਿਜ਼ਲਟ ਮਿਲਦਾ ਇੱਕ ਡਿਗਰੀ ਦੇ ਫਾਰਮ 'ਚ। ਜਦੋਂ ਚਾਰ ਪੰਜ ਸਾਲ ਕਾਲਜ ਅਸੀਂ ਆਉਂਦੇ ਹਾਂ ਆਪਦਾ ਘਰ ਛੱਡ ਕੇ, ਤੇ ਹਮੇਸ਼ਾ ਦਿਲ 'ਚ ਫੀਲਿੰਗ ਹੁੰਦੀ ਹੈ ਕਿ ਪਤਾ ਨਹੀਂ ਚਾਰ ਸਾਲ ਪੰਜ ਸਾਲ ਕਿਵੇਂ ਪੂਰੇ ਹੋਣਗੇ, ਕਿਉਂਕਿ ਘਰ ਛੱਡ ਕੇ ਆਏ ਹੁੰਦੇ ਆ, ਕਦੇ ਘਰ ਛੱਡਣ ਦਾ ਮੌਕਾ ਕਦੇ ਪਹਿਲਾਂ ਮਿਲਿਆ ਨਹੀਂ ਹੁੰਦਾ। ਹਰੇਕ ਬੱਚੇ ਦੇ ਮਨ 'ਚ ਇਨਸਿਕਿਉਰਿਟੀ ਹੁੰਦੀ ਹੈ ਵੀ ਪਤਾ ਨਹੀਂ ਕਿਹੋ ਜਿਹਾ ਮਾਹੌਲ ਹੋਊਗਾ। ਬੱਚਿਆਂ ਡਰ ਵੀ ਹੁੰਦਾ, ਪੇਰੈਂਟਸ ਨੂੰ ਵੀ ਡਰ ਹੁੰਦਾ। ਪਰ ਜਦੋਂ ਇੱਕ ਬੱਚਾ ਚਾਰ ਪੰਜ ਸਾਲ ਇੱਕ ਕਾਲਜ 'ਚ ਸਪੈਂਡ ਕਰਦਾ ਹੈ, ਤਾਂ ਮੈਨੂੰ ਲੱਗਦਾ ਉਹਦਾ ਸੈਕਿੰਡ ਹੋਮ ਬਣ ਜਾਂਦਾ। ਦਿਲ ਨਹੀਂ ਕਰਦਾ ਕਿ ਉਹ ਕਾਲਜ ਨੂੰ, ਹੋਸਟਲ ਨੂੰ ਛੱਡ ਕੇ ਜਾਈਏ। ਤੁਹਾਡੇ ਚੋਂ ਵੀ ਬੜੇ ਸਾਰੇ ਸਟੂਡੈਂਟਸ ਹੋਣਗੇ ਜਿਹੜੇ ਹੋਸਟਲ ਛੱਡਣ ਲੱਗਿਆਂ ਇਮੋਸ਼ਨਲ ਵੀ ਹੋਏ ਹੋਣਗੇ, ਆਪਣੇ ਫਰੈਂਡਸ ਨੂੰ ਛੱਡਣ ਲੱਗਿਆਂ ਇਮੋਸ਼ਨਲ ਵੀ ਹੋਏ ਹੋਣਗੇ, ਕਿਉਂਕਿ they are just like a family after time. So ਅੱਜ ਮੈਨੂੰ ਤੁਹਾਡੇ ਵਿੱਚ ਆ ਕੇ ਆਪਣੇ ਕਾਲਜ ਦੇ ਵੀ ਦਿਨ ਯਾਦ ਆ ਗਏ, ਆਪਣੇ ਫਰੈਂਡਸ ਵੀ ਯਾਦ ਆ ਗਏ, ਆਪਣੇ ਟੀਚਰਸ ਯਾਦ ਆਏ ਆ। ਤੇ the best part is ਤੁਹਾਡੀ ਐਨਰਜੀ ਦੇਖ ਕੇ, ਕਿਉਂਕਿ ਜਿੰਨੇ ਮਰਜ਼ੀ ਪੋਲੀਟੀਕਲ ਪ੍ਰੋਗਰਾਮ ਕਰ ਲਓ, ਜਿੰਨੇ ਮਰਜ਼ੀ ਰੈਲੀਆਂ 'ਚ ਚੱਲ ਜਾਓ, ਬਟ ਜਿਹੜੀ ਐਨਰਜੀ ਹੈ ਉਹ ਯੂਥ 'ਚ ਹੀ ਲਾਈ ਕਰਦੀ ਹੈ, ਤੁਹਾਡੇ 'ਚ ਹੀ ਐਨਰਜੀ ਹੈ। ਸੋ ਤੁਹਾਡੀ ਐਨਰਜੀ ਦੇਖ ਕੇ ਬੰਦਾ ਆਪ ਹੀ ਮੋਟੀਵੇਟਿਡ ਫੀਲ ਕਰਦਾ। ਜੇ ਅੱਜ ਗੱਲ ਕਰ ਲਈਏ, ਤੁਹਾਨੂੰ ਸਾਰਿਆਂ ਨੂੰ ਆਪਣੀਆਂ ਆਪਣੀਆਂ ਡਿਗਰੀਜ਼ ਮਿਲ ਚੁੱਕੀਆਂ ਨੇ। ਜਿਹੜੀ ਤੁਸੀਂ ਮਿਹਨਤ ਕੀਤੀ ਸੀ ਉਹਦਾ ਇੱਕ ਰਿਜ਼ਲਟ ਮਿਲਿਆ। ਜਿਹੜਾ ਤੁਹਾਡਾ ਡ੍ਰੀਮ ਸੀਗਾ, ਜਿਹੜਾ ਤੁਹਾਡਾ ਇੱਕ ਛੋਟਾ ਜਿਹਾ ਡ੍ਰੀਮ ਸੀਗਾ, ਉਹ ਅੱਜ ਪੂਰਾ ਹੋਇਆ। ਪਰ ਇਹ ਤੋਂ ਬਾਅਦ ਬਹੁਤ ਸਾਰੇ ਵੱਡੇ ਡ੍ਰੀਮਸ ਨੇ ਜਿਹੜੇ ਤੁਸੀਂ ਅਜੇ ਫੁੱਲਫਿਲ ਕਰਨੇ ਆ। ਬਹੁਤ ਔਖਾ ਹੁੰਦਾ ਜਦੋਂ ਇੱਕ ਕਾਲਜ ਖਤਮ ਹੁੰਦਾ ਹੈ, when you have to face the reality, harsh reality of the world, ਕਿ ਦੁਨੀਆ ਬਹੁਤ ਕਰੂਅਲ ਹੈ ਜਾਂ ਦੁਨੀਆ 'ਚ ਸਰਵਾਈਵ ਕਰਨਾ ਬਹੁਤ ਔਖਾ ਹੈ। But you have to train your brain for the difficulties, ਕਿ ਜਿੰਨੀਆਂ ਮਰਜ਼ੀ ਡਿਫਿਕਲਟੀਜ਼ ਆ ਜਾਣ, ਜਿੰਨਾ ਮਰਜ਼ੀ ਔਖਾ ਸਮਾਂ ਆ ਜਾਏ, you have to be strong enough. ਤੁਸੀਂ ਸਾਰੇ, ਤੁਹਾਡੇ ਸਾਰਿਆਂ ਦੀ ਏਜ ਕੋਈ ਵੀਹ ਸਾਲ ਦਾ ਹੋਊ, ਕੋਈ ਬਾਈ ਸਾਲ ਦਾ ਹੋਊ, ਕੋਈ ਪੱਚੀ ਸਾਲ ਦਾ ਹੋਊਗਾ। ਇੰਨੀ ਏਜ ਹੋ ਗਈ, ਤੁਹਾਡੇ ਪੇਰੈਂਟਸ ਤੁਹਾਨੂੰ ਹੁਣ ਤੱਕ ਤੁਹਾਡਾ ਧਿਆਨ ਰੱਖ ਰਹੇ ਸੀ, ਤੁਹਾਨੂੰ ਵਧੀਆ ਐਜੂਕੇਟ ਕੀਤਾ, ਵਧੀਆ ਬੈਸਟ ਆਫ ਦਾ ਮੈਨੂੰ ਲੱਗਦਾ ਹੈ ਕਾਲਜਸ 'ਚ ਤੁਹਾਨੂੰ ਐਡਮਿਸ਼ਨ ਦਵਾਇਆ।
ਕਈ ਵਾਰ ਇਦਾਂ ਹੁੰਦਾ ਕਿ ਘਰ ਦੇ ਹਾਲਾਤ ਹੁੰਦੇ ਆ ਕਿ ਫੀਸ ਭਰਨੀ ਵੀ ਔਖੀ ਹੁੰਦੀ ਹੈ। I'm not talking about everyone, ਪਰ ਕਈ ਬੱਚੇ ਹੁੰਦੇ ਆ ਜਿਹੜੇ ਮਜਬੂਰ ਹੁੰਦੇ ਆ, ਪਰ ਉਹਨਾਂ ਦੇ ਪੇਰੈਂਟਸ ਨੇ ਵੀ ਬਹੁਤ ਔਖਾ ਸਫ਼ਰ ਕਰਕੇ, ਆਪਦੀਆਂ ਖੁਸ਼ੀਆਂ ਨੂੰ ਮਾਰ ਕੇ, ਆਪਦੀਆਂ ਖੁਸ਼ੀਆਂ ਸੈਕਰੀਫਾਈਸ ਕਰਕੇ ਤੁਹਾਨੂੰ ਅੱਜ ਪੜ੍ਹਾਇਆ ਹੋਊਗਾ। ਸਭ ਤੋਂ ਜ਼ਿਆਦਾ ਖੁਸ਼ੀ ਇਹ ਡਿਗਰੀ ਨੂੰ ਦੇਖ ਕੇ ਤੁਹਾਡੇ ਪੇਰੈਂਟਸ ਨੂੰ ਮਿਲੂਗੀ, ਕਿਉਂਕਿ ਉਹਨਾਂ ਦਾ ਇੰਨੇ ਸਾਲਾਂ ਦਾ ਜਿਹੜਾ ਸੈਕਰੀਫਾਈਸ ਸੀਗਾ, ਇੰਨੇ ਸਾਲਾਂ ਦੀ ਜਿਹੜੀ ਮਿਹਨਤ ਸੀ, ਉਹ ਅੱਜ ਰੰਗ ਲਿਆਈ ਹੈ। ਮੈਂ ਤੁਹਾਨੂੰ ਸਾਰੇ ਸਟੂਡੈਂਟਸ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਤੁਹਾਡੇ ਪੇਰੈਂਟਸ ਨੇ ਤੁਹਾਨੂੰ ਬਹੁਤ ਸਾਲ ਤੁਹਾਡਾ ਸਾਥ ਦਿੱਤਾ, ਹਰ ਤੁਹਾਡੀ ਛੋਟੀ ਛੋਟੀ ਫਰਮਾਇਸ਼, ਤੁਹਾਡੀ ਮੰਗ ਪੂਰੀ ਕੀਤੀ ਹੋਗੀ। ਹੁਣ ਤੁਹਾਡਾ ਟਾਈਮ ਹੈ ਕਿ ਉਹਨਾਂ ਦਾ ਸਾਥ ਦਿਓ। ਤੁਸੀਂ ਵੀ ਆਪਣੇ ਪੈਰਾਂ ਤੇ ਖੜੇ ਹੋ ਕੇ, ਆਪਣੀ ਕੈਪੇਬਿਲਿਟੀ ਦੇ ਹਿਸਾਬ ਨਾਲ ਆਪਣੀ ਜੌਬ ਸੀਕ ਕਰਕੇ ਤੁਸੀਂ ਆਪਦੇ ਪੇਰੈਂਟਸ ਨੂੰ ਪ੍ਰਾਊਡ ਫੀਲ ਕਰਾਓ ਕਿ ਤੁਸੀਂ ਜੇ ਸਾਨੂੰ ਪੜ੍ਹਾਇਆ ਲਿਖਾਇਆ ਸੀ, ਅੱਜ ਅਸੀਂ ਆਪਣੇ ਪੈਰਾਂ ਤੇ ਖੜੇ ਹਾਂ। ਜਿਹੜਾ ਇੰਜੋਇਮੈਂਟ ਵਾਲਾ ਫੇਜ਼ ਸੀਗਾ ਤੁਹਾਡੀ ਲਾਈਫ ਦਾ, ਇੰਜੋਏ ਕਰਨਾ, ਫਰੈਂਡਸ ਨਾਲ ਘੁੰਮਣਾ ਫਿਰਨਾ, ਸਾਰਿਆਂ ਨੇ ਕੀਤਾ ਹੋਊਗਾ। ਮੈਨੂੰ ਲੱਗਦਾ ਕਿ ਜਿਹੜੇ ਚਾਰ ਸਾਲ ਕਾਲਜ ਦੇ, ਪੰਜ ਸਾਲ ਕਾਲਜ ਦੇ ਹੁੰਦੇ ਨੇ, ਹਰ ਬੱਚੇ ਨੂੰ ਹੁੰਦਾ ਕਿ I want to enjoy to the fullest, ਕਿ ਮੈਂ ਆਪਣੇ ਫਰੈਂਡਸ ਨਾਲ ਘੁੰਮਾਂ ਫਿਰਾਂ, ਇੰਜੋਏ ਕਰਾਂ, ਮੂਵੀਜ਼ ਦੇਖਾਂ। ਬਟ ਹੁਣ ਜਿਹੜਾ ਤੁਹਾਡਾ ਫੇਜ਼ ਸਟਾਰਟ ਹੋਇਆ ਲਾਈਫ ਦਾ, ਇਹ ਐਕਚੁਅਲ ਫੇਜ਼ ਹੈ। ਇਹਦੇ 'ਚ ਇੰਜੋਇਮੈਂਟ ਭੁੱਲ ਕੇ ਹੁਣ ਤੁਸੀਂ you have to look upon to your careers ਕਿ ਤੁਸੀਂ ਕਿਹੜਾ ਫੀਲਡ ਚੂਜ਼ ਕਰਨਾ ਹੈ, ਕਿਹੜੇ ਫੀਲਡ ਨੂੰ ਪਰਸਿਊ ਕਰਨਾ ਹੈ। ਜਿਹੜੇ ਕਾਲਜ ਦੇ ਦਿਨ ਸੀਗੇ, ਹਮੇਸ਼ਾ ਕਲਾਸਿਸ ਲਾਉਣੀਆਂ ਹਰ ਬੱਚੇ ਨੂੰ ਔਖੀਆਂ ਲੱਗਦੀਆਂ ਨੇ। ਅੱਗੇ ਅਸੀਂ ਗੱਲ ਕਰ ਰਹੇ ਸੀਗੇ ਕਿ ਲੈਕਚਰਸ ਹਮੇਸ਼ਾ ਸ਼ਾਰਟ ਰਹਿੰਦੇ ਹੁੰਦੇ ਆ, ਹਰ ਬੱਚੇ ਦੇ ਸ਼ਾਰਟ ਰਹਿੰਦੇ ਆ। ਮੈਨੂੰ ਲੱਗਦਾ ਕਲਾਸਿਸ ਸਿਰਫ ਤੁਹਾਨੂੰ ਅਕੈਡਮਿਕਲੀ ਟ੍ਰੇਨ ਨਹੀਂ ਕਰਦੀਆਂ, ਬਟ ਤੁਹਾਡੀ ਪਰਸਨੈਲਿਟੀ ਨੂੰ ਵੀ ਗਰੂਮ ਕਰਦੀਆਂ ਨੇ। ਤੁਹਾਡੀ ਜਿਹੜੀ ਪਰਸਨਲ ਗਰੋਥ ਹੈ ਹੋਣੀ ਹੁੰਦੀ ਹੈ, ਉਸ ਤੋਂ ਬਾਅਦ ਜਿਹੜਾ exposure all of a sudden ਸਾਨੂੰ ਬਾਹਰ ਦਾ ਐਨਵਾਇਰਮੈਂਟ ਦਾ ਐਕਸਪੋਜ਼ਰ ਮਿਲਦਾ ਹੈ, ਉਹੀ ਐਕਚੁਅਲ ਗਰੋਥ ਕਰਾਉਂਦਾ। ਸੋ ਕਾਲਜ ਇਹੋ ਜਿਹੀ ਜਗ੍ਹਾ ਹੈ ਜਿੱਥੇ ਤੁਹਾਨੂੰ ਤੁਹਾਡੀ ਪਰਸਨੈਲਿਟੀ ਗਰੂਮ ਹੁੰਦੀ ਹੈ, ਤੁਹਾਨੂੰ ਆਪਦੇ ਲਾਈਕ ਮਾਈਂਡਡ ਲੋਕ ਮਿਲਦੇ ਨੇ। ਜਿਹੜੀਆਂ ਇੱਥੇ ਫਰੈਂਡਸ਼ਿਪਸ ਤੁਹਾਡੀਆਂ ਹੋਣਗੀਆਂ, ਉਹ ਤੁਹਾਡੀਆਂ ਸਾਰੀ ਜ਼ਿੰਦਗੀ ਤੁਹਾਡੇ ਨਾਲ ਚੱਲਣਗੀਆਂ। Very few friends are there ਜਿਹੜੇ ਤੁਹਾਡੇ ਸਾਰੀ ਜ਼ਿੰਦਗੀ ਤੁਹਾਡੇ ਨਾਲ ਚੱਲਦੇ ਆ, ਤੇ ਉਹਨਾਂ ਨੂੰ ਛੋਟੀਆਂ-ਛੋਟੀਆਂ ਜੀਆਂ ਲੜਾਈਆਂ ਕਰਕੇ ਕਦੇ ਗਵਾਇਓ ਨਾ, because usually ਹੁੰਦਾ ਕਿ ਮਿਸਅੰਡਰਸਟੈਂਡਿੰਗਸ ਫਰੈਂਡਸ 'ਚ ਹੋ ਜਾਂਦੀਆਂ। ਆਪਾਂ ਸੋਚ ਲੈਂਦੇ ਹਾਂ ਕਿ ਗੱਲ ਨਹੀਂ ਕਰਨੀ, ਗੱਲ ਬੰਦ ਕਰ ਦੇਣੀ ਹੈ, ਪਰ ਉਹ ਜਿਹੜੇ ਰਿਸ਼ਤੇ ਨੇ ਉਹ ਕਦੇ ਜਿਹੜੇ ਤੁਹਾਡੇ ਨਾਲ ਖੜਦੇ ਆ। ਸੋ ਅੱਜ ਮੈਨੂੰ ਪਰਸਨਲੀ ਤੁਹਾਡੇ ਚ ਆ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ। ਹੁਣ ਤੁਹਾਡੇ ਸਾਰਿਆਂ ਦਾ ਟਾਈਮ ਹੈ ਕਿ ਤੁਸੀਂ ਕੋਈ ਨਾ ਕੋਈ ਜੌਬ ਸੀਕ ਕਰਨੀ ਹੈ, ਕਿਤੇ ਨਾ ਕਿਤੇ ਪਲੇਸਮੈਂਟਸ ਹੋਣਗੀਆਂ ਤੁਹਾਡੀਆਂ। Life is full of difficulties. ਮੈਂ ਹਮੇਸ਼ਾ ਇੱਕ ਗੱਲ ਕਹਿੰਦੀ ਹਾਂ ਕਿ ਹਮੇਸ਼ਾ ਡਿਫਿਕਲਟੀ ਨੂੰ, ਚੈਲੰਜ ਨੂੰ ਹੈਪੀਲੀ ਉਹਨੂੰ ਐਕਸੈਪਟ ਕਰਿਓ ਕਿ ਅਸੀਂ ਹਰ ਚੈਲੰਜ ਲਈ, ਹਰ ਡਿਫਿਕਲਟੀ ਲਈ ਤਿਆਰ ਹਾਂ। ਹਰ ਡਿਫਿਕਲਟੀ, ਹਰ ਚੈਲੰਜ ਛੋਟਾ ਹੋ ਜਾਂਦਾ ਜਦੋਂ ਉਹ ਨਿਕਲ ਜਾਂਦਾ। ਫਿਰ ਆਪਾਂ ਸੋਚਦੇ ਹਾਂ ਕਿ ਇਹ ਤਾਂ ਬਹੁਤ ਛੋਟਾ ਸੀਗਾ। ਪਹਿਲਾਂ ਆਪਾਂ ਉਹਨੂੰ ਬਹੁਤ ਵੱਡਾ ਸਮਝ ਕੇ ਟੈਨਸ਼ਨ ਲੈ ਲੈਂਦੇ ਹਾਂ, ਓਵਰ ਸਟ੍ਰੈਸ ਕਰ ਲੈਂਦੇ ਹਾਂ, ਪਰ ਜਦੋਂ ਉਹ ਨਿਕਲ ਜਾਂਦਾ ਉਦੋਂ ਲੱਗਦਾ ਕਿ ਇਹ ਇਹ ਤਾਂ ਕੋਈ ਗੱਲ ਹੀ ਨਹੀਂ ਸੀਗੀ। ਸੋ ਹਰ ਫੇਜ਼ ਹੈ ਜਿਹੜਾ ਲਾਈਫ ਦਾ, ਉਹ ਪਾਸ ਹੋ ਜਾਣਾ। ਸਭ ਤੋਂ ਇੰਪੋਰਟੈਂਟ ਹੈ ਤੁਹਾਡੀ ਪਰਸਨਲ ਖੁਸ਼ੀ, ਤੁਹਾਡੀ ਫੈਮਿਲੀ ਦੀ ਖੁਸ਼ੀ, ਕਿਉਂਕਿ ਜਦ ਤੱਕ ਬੰਦਾ ਖੁਸ਼ ਨਹੀਂਗਾ, ਉਹ ਜਿਹੜੀ ਮਰਜ਼ੀ ਅਹੁਦੇ ਤੇ ਪਹੁੰਚ ਜੇ, ਜਿਹੜਾ ਮਰਜ਼ੀ ਮੁਕਾਮ ਹਾਸਲ ਕਰ ਲੇ, ਉਹਦੀ ਕੋਈ ਵਰਥ ਨਹੀਂ। ਤੁਸੀਂ ਜਿਹਨੂੰ ਵੀ ਦੇਖੋਗੇ, ਜਿਹੜਾ ਵੀ ਬੰਦਾ ਜ਼ਿੰਦਗੀ 'ਚ ਗਰੋ ਕਰ ਸਕਿਆ, ਉਹਨੇ ਪ੍ਰਾਇਓਰਟਾਈਜ਼ ਆਪਣੇ ਆਪ ਨੂੰ ਕੀਤਾ ਹੋਊਗਾ। ਹਰ ਚੀਜ਼ 'ਚ ਮਿਹਨਤ ਲੱਗਦੀ ਹੈ, ਹਾਰਡ ਵਰਕ, ਸੈਕਰੀਫਾਈਸ, ਪੇਸ਼ੈਂਸ, ਇਹ ਸਾਰੀਆਂ ਕੀ ਨੇ ਸਕਸੈਸ ਲਈ। ਮੈਨੂੰ ਲੱਗਦਾ ਕਿ I'm the wrong person telling you because ਤੁਸੀਂ ਸਾਰੇ ਬੜੇ ਐਜੂਕੇਟਿਡ ਹੋ, ਤੁਸੀਂ ਲਾਈਫ ਦੇ ਚੈਲੰਜਸ ਫੇਸ ਕਰ ਚੁੱਕੇ ਹੋਵੋਗੇ, ਬਟ ਸਟਿਲ ਜਿੰਨਾ ਤੁਸੀਂ, ਮੈਨੂੰ ਲੱਗਦਾ ਬਾਹਰ ਦੇ ਸਟੇਟਸ ਤੋਂ ਵੀ ਬੜੇ ਬੱਚੇ ਆ ਕੇ ਇੱਥੇ ਪੜ੍ਹ ਰਹੇ ਹੋਣਗੇ, ਕੋਰਸ ਕੀਤਾ ਹੋਊਗਾ ਉਹਨਾਂ ਨੇ ਵੀ। ਸਾਡੀ ਹਮੇਸ਼ਾ, ਸਾਡੀ ਸਰਕਾਰ ਦੀ, ਮੁੱਖ ਮੰਤਰੀ ਸਾਹਿਬ ਦੀ ਹਮੇਸ਼ਾ ਸੋਚ ਰਹੀ ਹੈ, ਜਿਹੜੇ ਪੰਜਾਬ ਦੇ ਬੱਚੇ ਨੇ ਉਹ ਪੰਜਾਬ 'ਚ ਪੜ੍ਹਨ ਲਿਖਣ ਤੇ ਪੰਜਾਬ 'ਚ ਹੀ ਨੌਕਰੀ ਕਰਨ। ਅਸੀਂ ਹਮੇਸ਼ਾ ਐਮਫਸਾਈਜ਼ ਕੀਤਾ ਕਿ ਜਿਹੜੀ ਐਜੂਕੇਸ਼ਨ ਹੈ ਉਹ ਹਰੇਕ ਦਾ ਰਾਈਟ ਹੈ, ਹਰ ਬੱਚੇ ਦਾ ਰਾਈਟ ਹੈ ਐਜੂਕੇਸ਼ਨ ਦਾ, ਲਰਨਿੰਗ ਦਾ। ਉਹ ਰਾਈਟ ਨੂੰ ਕਿਸੇ ਵੀ ਗੱਲ ਕਰਕੇ ਖੋਇਆ ਨਾ ਜਾਏ। ਸਰਕਾਰ ਅੱਜ ਵੀ ਜਿਹੜੇ ਐਜੂਕੇਸ਼ਨ ਤੇ ਕੰਮ ਕਰ ਰਹੀ ਹੈ, ਪ੍ਰਾਇਓਰਟਾਈਜ਼ ਕਰ ਰਹੀ ਹੈ ਐਜੂਕੇਸ਼ਨ ਨੂੰ। ਬੜੀਆਂ ਸਾਰੀਆਂ ਉਹਨਾਂ ਨੇ ਪਾਲਿਸੀਆਂ ਬਣਾਈਆਂ ਜਿਹਦੇ 'ਚ ਜਿਹੜੇ ਛੋਟੇ ਬੱਚਿਆਂ ਦੀ ਐਜੂਕੇਸ਼ਨ ਹੈ ਉਹਨੂੰ ਇੰਪੋਰਟੈਂਸ ਦਿੱਤੀ ਗਈ ਹੈ। ਉਹਨਾਂ ਲਈ ਸਕੂਲ ਆਫ ਐਮੀਨੈਂਸ ਵਰਗੇ ਸਕੂਲ ਖੋਲ੍ਹੇ ਗਏ ਆ, ਉਹਨਾਂ ਨੂੰ ਸਪੈਸ਼ਲ ਕੋਰਸਿਸ ਕਰਾਏ ਜਾ ਰਹੇ ਆ। ਤੁਸੀਂ ਸੁਣਿਆ ਵੀ ਹੋਊਗਾ ਕਿ ਬੜੇ ਸਾਰੇ ਬੱਚੇ ਆ ਜਿਹੜੇ ਉਹ ਆਈ I T ਵਰਗੇ, ਨੀਟ ਵਰਗੇ ਗਵਰਨਮੈਂਟ ਸਕੂਲਸ ਦੇ ਬੱਚੇ ਉਹ ਐਗਜ਼ਾਮ ਕਲੀਅਰ ਕਰ ਰਹੇ ਨੇ, ਕਿਉਂਕਿ ਗਵਰਨਮੈਂਟ ਦੀ ਫਰਸਟ ਪ੍ਰਾਇਓਰਟੀ ਐਜੂਕੇਸ਼ਨ ਸੀਗੀ, ਐਜੂਕੇਸ਼ਨ ਤੇ ਕੰਮ ਕੀਤਾ।
ਸਿਰਫ ਐਜੂਕੇਸ਼ਨ ਤੇ ਕੰਮ ਨਹੀਂ ਕੀਤਾ, ਇੰਪਾਵਰਮੈਂਟ ਤੇ ਵੀ ਕੰਮ ਕੀਤਾ ਹੈ। ਜੌਬਸ ਵੀ ਪ੍ਰੋਵਾਈਡ ਕੀਤੀਆਂ ਸਰਕਾਰ ਨੇ। ਮਗਰਲੇ ਤਿੰਨ ਸਾਲਾਂ 'ਚ ਪਚਵੰਜਾ ਹਜ਼ਾਰ, ਪਚਵੰਜਾ ਹਜ਼ਾਰ ਜੌਬਸ ਨੇ ਜਿਹੜੀਆਂ ਉਹ ਆਮ ਘਰਾਂ ਦੇ ਬੱਚਿਆਂ ਨੂੰ ਮੁੱਖ ਮੰਤਰੀ ਸਾਹਿਬ ਨੇ ਦਿੱਤੀਆਂ। ਤੇ ਹਮੇਸ਼ਾ ਸਾਡੀ ਸੋਚ ਰਹੀ ਹੈ ਕਿ ਇਹ ਨੰਬਰ ਹੈ ਜਿਹੜਾ ਵੱਧਦਾ ਜਾਏ। ਮੈਂ ਤੁਹਾਨੂੰ ਸਾਰਿਆਂ ਨੂੰ ਵੀ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਵੀ ਪੰਜਾਬ 'ਚ ਰਹਿ ਕੇ ਕੰਮ ਕਰੋ। ਬਹੁਤ ਸਾਰੇ ਐਗਜ਼ਾਮਸ ਨੇ ਜਿਹੜੇ ਉਹ ਗਵਰਨਮੈਂਟ ਕੱਢਦੀ ਰਹਿੰਦੀ ਹੈ, ਤੁਸੀਂ ਐਗਜ਼ਾਮ ਦਿਓ ਜ਼ਰੂਰ, ਕਿਉਂਕਿ ਕੋਈ ਪਤਾ ਨਹੀਂ ਲੱਗਦਾ ਕਿਹੜਾ ਐਗਜ਼ਾਮ ਕਲੀਅਰ ਹੋ ਜਾਣਾ। ਸੋ ਤੁਸੀਂ ਐਗਜ਼ਾਮ ਜ਼ਰੂਰ ਦਿਓ, ਪੰਜਾਬ 'ਚ ਰਹਿ ਕੇ ਪੰਜਾਬ ਦੀ ਸੇਵਾ ਕਰੋ, ਖੁਸ਼ ਰਹੋ, ਤੁਹਾਡੇ ਪੈਰੈਂਟਸ ਖੁਸ਼ ਰਹਿਣ। ਜੇ ਤੁਹਾਡੀ ਤਰੱਕੀ ਹੁੰਦੀ ਹੈ ਤਾਂ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਖੁਸ਼ੀ ਸਾਨੂੰ ਹੁੰਦੀ ਹੈ। ਮੁੱਖ ਮੰਤਰੀ ਸਾਹਿਬ ਨੂੰ ਹਮੇਸ਼ਾ ਇੱਕ ਗੱਲ, ਕੱਲ ਵੀ ਬੈਠੇ ਅਸੀਂ ਇਹੀ ਗੱਲ ਕਰ ਰਹੇ ਸੀਗੇ ਕਿ ਸਾਡੇ ਬੱਚੇ ਬਾਹਰ ਨਹੀਂ ਜਾਣੇ ਚਾਹੀਦੇ, ਕਿਉਂਕਿ ਜਿਹੜੇ ਚੈਲੰਜਸ ਉਹਨਾਂ ਨੂੰ ਬਾਹਰ ਜਾ ਕੇ ਫੇਸ ਕਰਨੇ ਪੈਂਦੇ ਨੇ, ਉਹ ਬਿਯੋਂਡ ਲਿਮਿਟੇਸ਼ਨਸ ਨੇ। ਕੋਈ ਬੱਚੇ ਤਾਂ ਚੈਲੰਜਸ ਨੂੰ ਓਵਰਕਮ ਕਰ ਜਾਂਦੇ ਨੇ, ਪਰ ਕਈ ਬੱਚੇ ਓਵਰਕਮ ਨਹੀਂ ਕਰ ਸਕਦੇ। ਕਈ ਉੱਥੇ ਫਸ ਜਾਂਦੇ ਨੇ ਜਾਂ ਗਲਤ ਸੰਗਤ 'ਚ ਪੈ ਜਾਂਦੇ ਨੇ। ਉਸ ਚੀਜ਼ ਦਾ ਕੋਈ ਹੱਲ ਨਹੀਂ ਹੁੰਦਾ, ਕਿਉਂਕਿ ਪੈਰੈਂਟਸ ਇੰਨੀ ਦੂਰ ਹੁੰਦੇ ਨੇ, ਨਾ ਪੈਰੈਂਟਸ ਉਹਨਾਂ ਨੂੰ ਕੰਸੋਲ ਕਰ ਸਕਦੇ ਆ। ਸੋ ਹਮੇਸ਼ਾ ਅਸੀਂ ਤੁਹਾਡੇ ਨਾਲ ਆ।